ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਮੱਝ ਆ, ਤੋਕੜ ਗੱਬਣ, ਚੈੱਕ ਪਾਸ, ਮਗਰ ਕਰਮ ਵਾਲੀ ਦੇ ਆ ਕੇ ਬਾਈ ਕੱਟੀ, ਤੇ ਇੱਕ ਬਾਈ ਕੋਲੇ ਚੈੱਕ ਪਾਸ ਤੋਕੜ ਗੱਬਣ ਵੈੜ ਆ ਗਈ, ਤੇ ਇੱਕ ਕੱਲੀ ਤੋਕੜ ਆ ਬਾਈ।
ਚੱਕ ਲਾ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਗੁਰਸੇਵਕ ਸਿੰਘ ਹੈ ਜੀ। ਪਿੰਡ ਮਾਛੀਕੇ ਆ, ਨੇੜੇ ਆਪਣੇ ਬਿਲਾਸਪੁਰ ਰਾਮਗੜ੍ਹ ਮੇਨ ਰੋਡ ਕੋਲੇ ਹੀ ਆਪਣਾ ਘਰ ਆ, ਮੇਨ ਅੱਡੇ ਕੋਲੇ ਹੀ।
ਠੀਕ ਆ।
ਤੇ ਜ਼ਿਲ੍ਹਾ ਮੋਗਾ ਪੈਂਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ? ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
99143 71529।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਆ ਮੱਝ ਤੋਂ ਸਟਾਰਟ ਕਰ ਦਈਏ ਫਿਰ।
ਹਾਂ, ਇਹ ਮੱਝ ਤੋਂ ਹੀ ਕਰ ਲਓ ਬਾਈ।
ਕਿਹੜਾ ਸੂਆ ਸੂਈ ਵੀ ਹੈ ਬਾਈ?
ਤੀਜੇ ਆ ਬਾਈ, ਚੌਥੇ ਸੂਏ ਇਹਨੇ ਸੂਣਾ।
ਠੀਕ ਹੈ ਬਾਈ।
6 ਮਹੀਨਿਆਂ ਤੋਂ 10-15 ਦਿਨ ਉੱਤੇ ਹੋਊ, ਆਪਾਂ ਛੇਆਂ ਦੀ ਹੀ ਕਵਾਂਗੇ, ਅਗਲਾ ਛੇਆਂ ਦੀ ਚੈੱਕ ਕਰਾ ਲਿਆ ਆਪਦੀ।
ਤੇ ਕਿੰਨਾ ਦੁੱਧ ਆ ਬਾਈ ਇਹ ਥੱਲੇ ਹੁਣ?
ਦੁੱਧ 5 ਤੋਂ 4 ਦੇ ਵਿੱਚ ਹੋਊਗਾ।
ਠੀਕ ਹੈ ਬਾਈ। ਉਹ ਸਾਊ ਸੀਲ ਆ?
ਤੇ ਸੀਲ ਆ ਕੋਈ ਹੋਵੇ ਇਹਨੂੰ ਜਾਣੀ ਆ।
ਠੀਕ ਹੈ ਬਾਈ।
ਬੱਚਾ ਇਹਦੇ ਮਗਰ।
ਬੱਚਾ ਕੀ ਆ ਗਿਆ ਬਾਈ?
ਕੱਟੀ ਆ।
ਬੱਚਾ ਆ ਗਿਆ ਬਾਈ ਇਹਦੇ ਮਗਰ ਕਰਮ ਵਾਲੀ ਦੇ ਕੱਟੀ। ਕੱਟੀ ਬਹੁਤ ਚੰਗੀ ਆ, ਪਲੀ ਹੋਈ ਪਈ ਆ ਹਨਾ।
ਹਾਂ,
ਤੇ ਚਵਾਈ ਚਵੂਈ ਕਿਵੇਂ ਲੱਗੀ ਆ ਬਾਈ?
ਚਵਾਈ ਚੂਈ ਬਹੁਤ ਠੀਕ ਆ ਵੀਰੇ, ਠੰਡੀ ਆ ਮੈਂ।
ਠੀਕ ਆ। ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ। ਥਣ ਲੇਵੇ ਦੀ ਸਾਫ ਸੁਥਰੀ ਆ, ਥਣ ਚੈੱਕ ਕਰਵਾ ਦਿੰਦੇ ਆ ਬਾਈ।
ਲੈ ਇੱਧਰ ਦੀ
ਕੱਲਾ ਕੱਲਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਆ।
ਹੌਲੀ ਹੌਲੀ ਤੋਰੀ।
ਥਣ ਬਹੁਤ ਚੰਗਾ ਲੱਗਿਆ ਬਾਈ ਹਨਾ।
ਹਾਂ,
ਬਾਕੀ ਪਲੀ ਵੀ ਦੇਖੋ ਬਾਈ, ਚੌੜੀ ਚੂੜੀ ਕਰਮ ਵਾਲੀ ਫੁੱਲ ਆ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਾਕੀ ਚੈੱਕ ਪਾਸ ਨਾਲੇ ਬਾਈ ਕਹਿੰਦਾ ਵੀ ਦੁੱਧ ਵੀ ਆ। ਮੋੜ ਲਾ ਬਾਈ। ਹਾਈਟ ਬਾਈ ਕਿੰਨੀ ਕੁ ਹੋਊ ਇਹਦੀ?
ਹਾਈਟ ਤਾਂ ਹੁਣ ਤੁਸੀਂ ਮੇਰੀ ਦੇਖ ਲਓ ਵੀ 6 ਤੋਂ ਉੱਤੇ ਆ ਜਾਣੀ।
ਹੋਊ 5 ਕੁ ਫੁੱਟ ਹਨਾ।
ਹਾਂ, ਇੰਨੀ ਆ ਦੇਖ ਲਓ ਤੁਸੀਂ।
ਸਹੀ ਗੱਲ ਆ ਬਈ, ਬਹੁਤ ਹਾਈਟ ਆ। ਬਾਕੀ ਉਹ ਭੱਜਦੀ ਭੁੱਜਦੀ ਨਹੀਂ ਹਨਾ ਜਮਾ।
ਨਹੀਂ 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 ਨਹੀਂ, ਆਹ ਤਾਂ ਤੁਹਾਡੇ ਸਾਹਮਣੇ ਹੀ ਆ।
ਜਵਾਕ ਖੁੱਲੀ ਫਿਰਦਾ ਬਾਈ, ਚੈੱਕ ਕਰ ਸਕਦੇ ਹੋ ਕਰਮ ਵਾਲੀ ਇੰਨੀ ਕੁ ਠੰਡੀ ਸੀਲ ਆ। ਤੇ ਆਥਣ ਤੱਕ ਲੇਵਾ ਕਿਵੇਂ ਤਿਆਰ ਕਰਦੀ ਹੈ ਬਾਈ ਫਿਰ?
ਲੇਵਾ ਵਧੀਆ, ਜਦੋਂ ਬੱਚਾ ਲਾ ਕੇ ਬਸ ਆਪਾਂ ਮੂੰਹ ਲਵਾ ਕੇ ਚੋ ਲੈਨੇ, ਕੋਈ ਚਾਟ ਨਹੀਂ ਪਾਉਣੀ।
ਬੱਚੇ ਤੇ ਮਿਲਦੀ ਹੈ। ਠੀਕ, ਬੱਚੇ ਤੇ ਮਿਲਦੀ ਹੈ ਬਾਈ।
ਹਾਂ, ਬੱਚੇ ਦਾ ਬੱਚਾ ਤੁਹਾਡੇ ਸਾਹਮਣੇ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਜਿਹੜਾ ਵੀਡੀਓ ਬਣਾਉਣ ਦਾ ਸਮਾਂ 7 ਵਜੇ ਦਾ ਸਮਾਂ ਬਾਈ ਹਨਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ ਕਹਿੰਦੇ ਸ਼ਾਮ ਤੱਕ ਵਧੀਆ ਸੋਹਣੀ ਤਿਆਰ ਹੁੰਦੀ ਹੈਗੀ।
ਹਾਂ,
ਤੇ ਬਾਕੀ ਸਾਊ ਸੀਲ ਚੈੱਕ ਕਰ ਸਕਦੇ ਹੋ, ਫੁੱਲ ਆ ਕਰਮ ਵਾਲੀ, ਕੋਈ ਕੈਮਰੇ ਤੋਂ ਨਹੀਂ ਜੱਕਦੀ ਕਿ ਨਹੀਂ ਬਾਈ?
ਨਾ ਨਾ, ਕੋਈ ਵਾਸਤਾ ਨਹੀਂ।
ਤੇ ਮੁੱਲ ਬਾਈ ਫਿਰ ਇਹਦਾ
ਮੁੱਲ ਇਹਦਾ ਵੀਰੇ 90,000 ਰੁਪਈਆ।
ਹੋ ਜੂ ਮਾਨਦਾਨ ਥੋੜਾ ਘਣਾ?
ਹਾਂ, ਛੋੜ ਛੱਪਾ ਕਰਾਂਗੇ ਜਾਣੀ, ਬਾਹਲਾ ਨਾ ਕੋਈ ਕਹੇ ਆਪਾਂ ਨੂੰ।
ਠੀਕ ਹੈ।
ਤੇ
90,000 ਰੁਪਏ ਬਾਈ ਕਹਿੰਦਾ ਬਾਈ ਮੁੱਲ ਆ। ਬਾਕੀ ਮਾੜਾ ਮੋਟਾ ਮੰਨ ਕੇ ਚੱਲੋ ਵੀ ਛੋਟ ਛੱਪਾ ਹੋ ਜੂਗਾ ਬਾਈ ਕਹਿੰਦਾ ਵੀ ਪਹਿਲੀ ਬਾਈ ਕਹਿੰਦਾ ਫਿਕਸ ਜਿਹਾ ਮੁੱਲ ਰੱਖਿਆ ਹੈਗਾ ਦੇਣ ਲੈਣ ਵਾਲਾ ਕਿ ਨਹੀਂ ਬਾਈ?
ਹਾਂ ਹਾਂ ਹਾਂ,
ਤੇ ਅੱਗੇ ਬਾਈ 2 ਨੰਬਰ ਤੇ ਇਹ ਕਿੰਨੇ ਟਾਈਮ ਦੀ ਚੈੱਕ ਪਾਸ?
ਇਹ ਵੀ ਛੇਆਂ ਤੋਂ ਉੱਤੇ ਆ, ਜਾਣੀ 10-15 ਦਿਨ, ਆਪਾਂ ਛੇਆਂ ਦੀ ਹੀ ਕਹਿਣੀ ਆ ਵੀ।
ਠੀਕ ਆ।
ਛੇਆਂ ਦੀ ਅਗਲਾ ਚੈੱਕ ਕਰਾ ਲਿਆ ਆਪਦੀ।
ਤੇ ਕਿੰਨਾ ਦੁੱਧ ਕਹਿ ਦਈਏ?
ਦੁੱਧ 5 ਤੋਂ 4 ਦੇ ਵਿੱਚ।
ਠੀਕ ਆ।
ਜਾਣੀ ਠੰਡੀ ਸੀਲ, ਨਿਆਣਾ ਪਾਵੇ ਨਾ ਪਾਵੇ ਲੈ, ਐ ਨਹੀਂ ਕੋਈ ਵਾਸਤਾ।
ਠੰਡੀ ਸੀਲ ਐ ਵੀ? ਠੰਡੀ ਸੀਲ ਚੈੱਕ ਕਰੋ ਬਾਈ, ਫੁੱਲ ਆ। ਤੇ ਬਾਈ ਸੀਮਨ ਵਗੈਰਾ ਦਾ ਨਹੀਂ ਪਤਾ ਜਿਹੜਾ ਇਹਦੇ ਲਵਾਇਆ ਵਾ?
ਨਹੀਂ, ਸੀਮਨ ਦਾ ਨਹੀਂ ਪਤਾ।
ਥਣ ਬਹੁਤ ਚੰਗਾ ਬਾਈ, ਗੁਲਾਬੀ ਥਣ ਆ ਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆਗੇ। ਤੇ ਬਾਕੀ ਚਵਾਈ ਹੋਈ ਹੋਊ ਬਾਈ ਕਿ ਨਹੀਂ?
ਚਵਾਈ ਹੋਈ ਵੀ ਆ ਵੀਰੇ, ਚਵਾਈ 5 ਵਜੇ ਦੀ ਹੋਈ ਵੀ ਆਪਣੀ।
ਠੀਕ ਆ, ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਿਓ। ਬਾਈ ਕਹਿੰਦਾ 5 ਵਜੇ ਦੀ ਚਵਾਈ ਹੋਈ ਵੀ ਆ। ਬਾਕੀ ਥਣ ਚੈੱਕ ਕਰ ਸਕਦੇ ਬਾਈ, ਬਹੁਤ ਚੰਗਾ ਲੱਗਾ ਵਾ, ਸਾਊ ਸੀਲ ਫੁੱਲ ਆ, ਬਰੀਡ ਇੱਕ ਨੰਬਰ ਆ। ਫੇਸ ਵਗੈਰਾ ਬਾਈ ਆਪਾਂ ਨੇੜੇ ਤੋਂ ਚੈੱਕ ਕਰਵਾ ਨੇ, ਬਹੁਤ ਚੰਗਾ ਗਾ। ਬਾਕੀ ਨਗੀਨਾ ਹੀ ਆ ਗਿਆ ਇੱਕ ਤਰ੍ਹਾਂ ਦਾ, ਹਨਾ?
ਹਾਂ।
ਪਲੀ ਪੁਲੀ ਵੀ ਦੇਖੋ ਜੀ, ਬੱਚੇ ਬੁੱਚੇ ਬਾਈ ਬਹੁਤ ਚੰਗੇ ਦਊਗੀ ਜੇ ਲੈਣੇ ਹੋਣ ਕਰਮ ਵਾਲੀ ਤੋਂ HF। ਤੋਰ ਲੈ ਬਾਈ, ਕੋਈ ਗੱਲ ਨੀ। ਫੇਸ ਆਪਾਂ ਬਾਈ ਇਧਰੋਂ ਵੀ ਚੈੱਕ ਕਰਵਾਉਣ ਵਾਲਾ, ਫੇਸ ਵਗੈਰਾ ਚੈੱਕ ਕਰ ਸਕਦੇ ਹੋ। ਬੋਦੀ ਬਾਦੀ ਫੁੱਲ ਕਮਾਲ ਦੀ ਆ। ਸਨੱਖਪਣੇ ਦੀ ਗੱਲ ਕਰੀਏ ਨਾ ਵੈੜ 'ਚ ਫੁੱਲ ਆ। ਲੈ ਚੱਲ ਬਾਈ ਮੋੜ ਦੇ। ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਇਹਦਾ ਮੁੱਲ ਆਪਾਂ ਵੀਰੇ 42,000 ਰੁਪਈਆ।
42,000?
ਹਾਂ।
ਹੋ ਜੂਗਾ ਇਹਦਾ ਥੋੜਾ ਘਣਾ?
ਥੋੜਾ ਘਣਾ ਛੋੜ ਛੱਪਾ ਕਰ ਦਿਆਂਗੇ।
ਠੀਕ ਆ ਬਾਈ। 42,000 ਰੁਪਈਆ ਬਾਈ ਕਹਿੰਦਾ ਬਾਈ ਮੁੱਲ ਆ, ਬਾਕੀ ਆਏਗਾ ਇਹਨੂੰ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਲੇਵੇ ਦੀ ਬਾਈ ਫਿਟਿੰਗ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀ ਫਿਟਿੰਗ ਆ ਗਈ। ਤੇ ਬਾਈ ਇਹ ਫਿਕਸ ਜੀ ਹਵਾਨਾ ਹੋਊਗਾ ਹਨਾ ਇਹਨਾਂ ਦਾ?
ਹਾਂ, ਥਣ ਥੁਣੇ ਥਣ ਇਦੋਂ ਲੰਮੇ ਕਰੇ ਆਉਂਦੀ ਆ।
ਠੀਕ ਆ ਬਾਈ।
ਥਣ ਇਦੋਂ ਵੀ ਲੰਮੇ ਕਰੇ ਆਉਂਦੀ ਆ।
ਹਵਾਨਾ ਵੀ ਐ ਸ਼ਾਮ ਤੱਕ ਭਰ ਕੇ ਕੁਛ ਨਾ ਕੁਛ ਸੋਹਣਾ ਤਿਆਰ ਕਰ ਕਿੰਨਾ ਕੁ ਪੈਸੇ ਤਾਜੀ ਦਾ ਦਿੱਤਾ ਬਾਈ ਇਹਦਾ?
ਹਾਂ ਹਾਂ, ਜਿਵੇਂ ਦੁੱਧ ਤਾਜੀ ਦਾ ਤਾਂ ਵੀਰੇ ਆਪਾਂ ਹੈਗੇ ਲਿਆਂਦੀ।
ਠੀਕ ਆ।
ਐਵੇਂ ਆਪਾਂ ਇਹਨੂੰ ਕਹੀਏ ਅਗਲੇ 20 ਆ 25 ਆ ਹਨਾ। ਬਰੀਡ ਦੇ ਹਿਸਾਬ ਨਾਲ ਅਗਲਾ ਆਪ ਹੀ ਲਾ ਲਵੇ। ਦਾਣਾ ਆਪਣਾ ਹੁਣ ਇਹਦਾ ਘਟਾਇਆ ਵਾ ਜਮੀ।
ਠੀਕ ਹੈ ਬਾਈ।
ਕੰਮ ਨੇੜੇ ਕਰਕੇ।
ਠੀਕ ਆ।
ਮੂਹਰੇ ਫੇਰ ਹੀ ਇਹਨੇ ਕੁਛ ਦੇਣਾ।
ਮੰਨ ਕੇ ਚੱਲੋ ਵੀ ਬਾਈ ਕਹਿੰਦਾ ਵੀ ਨੇੜੇ ਕਰਕੇ ਦਾਣਾ ਜਿਹੜਾ ਇਹਦਾ ਘਟਾ ਚੁੱਕੇ ਆ ਹਨਾ।
ਹਾਂ।
ਠੀਕ ਹੈ ਬਾਈ, ਮੁੱਲ ਵੀ ਬਾਈ ਨੇ ਬਾਈ ਇਹਦਾ ਜਾਇਜ਼ ਕਰਿਆ, 42,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਅੱਗੇ ਬਾਈ ਲਾਸਟ ਤੇ।
ਇਹ ਵੀਰੇ 1.5 ਮਹੀਨੇ ਦੀ ਗੱਭਣ ਆ। ਆਪਾਂ ਨਹੀਂ ਕੁਛ ਵੀ ਕਹਿਣਾ। ਤੇ ਗਾਂਹ ਅਗਲੇ ਦੀ ਕਿਸਮਤ ਆ ਹਨਾ।
ਠੀਕ ਹੈ ਬਾਈ।
ਦੁੱਧ ਦੇ ਥੱਲੇ 6 ਹੋਵੇ, 6.5 ਲੀਟਰ ਹੋਵੇ, ਇੱਥੇ ਹੋਊਗਾ।
ਤੇ ਜਰਸੀ ਆ ਗਈ ਫੁੱਲ ਵੱਡੀ ਹਨਾ।
ਹਾਂ, ਕੱਦ ਵੱਡਾ ਹੈਗਾ, ਜਾਣੀ ਛੋਟੇ ਨਾਲੋਂ ਇਹ ਨਹੀਂ ਹੈਗੀ ਵੀ ਛੋਟੀ ਆ।
ਸਹੀ ਗੱਲ ਆ, ਇਹ ਨਹੀਂ ਹੈਗਾ ਬਾਈ ਛੋਟੀ ਆ। ਤੇ ਬਾਈ ਜੇ ਕੋਈ ਵੀਰ ਦੋ ਟਾਈਮ ਉਹਦੀ ਤਸੱਲੀ ਵੀ ਕਰਨੀ
ਕਰ ਲੇ ਅਗਲਾ, ਹਾਂ, ਆਪਾਂ ਨੂੰ ਕੋਈ ਇਹਦੇ ਚ ਉਹ ਨਹੀਂ।
ਠੀਕ ਆ ਬਾਈ। ਤੇ ਥਣ ਚ ਬਾਈ ਕੋਈ ਇੱਕ ਨੰਬਰ ਆ ਬਾਈ।
ਹਾਂ।
ਲੈ ਬਾਈ,
ਥਣ ਤਾਂ ਤੁਹਾਡੇ ਸਾਹਮਣੇ ਲੰਮੇ ਥਣ ਆ, ਮੱਝ ਵਾਲੇ ਥਣ।
ਸਹੀ ਗੱਲ ਆ, ਮੱਝ ਵਾਲਾ ਥਣ ਆ ਬਾਈ, ਬਹੁਤ ਚੰਗਾ ਥਣ ਲੱਗਿਆ ਵਾਲਾ। ਥਣਾਂ ਦੀ ਕੁਆਲਿਟੀ ਥੋੜਾ ਥਣ ਬਹੁਤ ਚੰਗਾ ਲੱਗਾ, ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਬਾਈ, ਹੈਨਾ?
ਕੈਮਰੇ ਤੋਂ ਜਗਦੀ ਆ ਥੋੜਾ ਜਿਹਾ, ਉਹ ਨਹੀਂ ਕੋਈ ਚੱਕਰ ਹੈਗਾ। ਹਾਂ।
ਬਾਕੀ ਬਾਈ ਜਰਸੀ ਆ ਗਈ ਫੁੱਲ ਵੱਡੀ, ਜਿਹੜੀ ਫੈਟ ਆ ਉਹ ਬਹੁਤ ਚੰਗੀ ਆ। ਫੇਸ ਚੈੱਕ ਕਰੋ ਪਹਿਲਾਂ ਤਾਂ, ਬਹੁਤ ਪਿਆਰਾ ਹੈਗਾ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ।
ਤੇ ਬਾਈ ਫਿਰ ਮੁੱਲ ਵੀ ਇਹਦਾ ਉਹੋ ਜਿਹਾ ਰਹੂ?
ਉਹ ਜਿਹਾ ਹੀ ਮੁੱਲ ਕਰਾਂਗੇ ਇਹਦਾ ਆਪਾਂ।
ਠੀਕ ਆ।
ਹਾਂ।
ਫਿਰ ਖਾਲੀਆਂ ਵਾਲਾ ਮੁੱਲ ਹੀ ਹੋ ਕਨਫਰਮ ਹੀ ਹੈ?
ਖਾਲੀਆਂ ਵਾਲਾ ਹੀ, ਖਾਲੀਆਂ ਵਾਲਾ ਹੀ ਆ। ਗਾਂ ਅਗਲੇ ਦੀ ਕਿਸਮਤ ਆ, ਪਰ 100% ਮੇਰੇ ਹਿਸਾਬ 'ਚ ਰਹਿ ਗਈ ਇਹ।
ਠੀਕ ਆ। ਤੇ ਕੀ ਮੁੱਲ ਆ ਫਿਰ ਬਾਈ ਇਹਦਾ?
ਮੁੱਲ ਇਹਦਾ 25,000 ਰੁਪਈਆ।
25,000?
ਹਾਂ।
ਚੱਕੋ ਬਾਈ, 25,000 ਰੁਪਈਆ ਬਾਈ ਕਹਿੰਦੇ ਮੁੱਲ ਆ। ਬਾਕੀ ਆਏ ਗਏ ਤਾਂ ਥੋੜਾ ਘਣਾ ਕਰ ਦੋਗੇ ਮਾਣ ਤਾਨ ਬਾਈ?
ਹਾਂ, ਛੋਟ ਛੱਪਾ ਕਰਾਂਗੇ ਹੁਣ ਤਾਂ।
ਠੀਕ ਆ।
ਜਦੋਂ ਕੋਈ ਬੰਦਾ ਆਊਗਾ ਤਾਂ ਕਰਾਂਗੇ ਮਾਨ।
ਤੇ ਬਾਈ ਇਹ ਮੰਨ ਕੇ ਚਲੋ ਜਿਹੜੀਆਂ ਹੁਣ ਬਲਟਲਾਂ ਦਿਖਾਉਂਦੀ ਆ, ਸ਼ਾਮ ਤੱਕ ਭਰ ਜਾਂਦੀ ਹੈ ਇਹ?
ਥਣ ਵਧੀਆ ਕਰਦੀ ਆ ਬਾਈ ਪਸਮਾਂ ਵਾਲੇ। ਹੁਣ ਬਾਕੀ ਮੱਝ ਵਾਲਾ ਥਣ ਤੁਹਾਡੇ ਸਾਹਮਣੇ ਹੀ ਆ।
ਠੀਕ ਆ।
ਨਹੀਂ ਉਹ ਨਹੀਂ ਗੱਲ।
ਸਹੀ ਗੱਲ ਆ ਬਾਈ।
ਦੁੱਧ
ਮੁੱਲ ਵੀ ਬਾਈ ਨੇ ਬਾਈ ਜਮਾ ਜਾਇਜ਼ ਹੀ ਕਰਤਾ, 25,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਬਾਕੀ ਬਾਈ ਨੇ ਮੁੱਲ ਜਮਾ ਜਾਇਜ਼ ਕੀਤਾ, ਥਣ ਵੀ ਬਹੁਤ ਚੰਗਾ ਲੱਗਾ ਬਾਈ।
ਹਾਂ, ਇੱਕ ਆਪਣੀ ਬੇਨਤੀ ਇਹ ਆ ਵੀ ਆਪਾਂ ਨੂੰ ਕੋਈ ਜਿਹੜਾ ਚੈੱਕ ਚੁੱਕ ਵਾਲਾ ਬੰਦਾ ਫੋਨ ਨਾ ਕਰੇ ਵੀ ਮੈਂ ਚੈੱਕ ਦੇਣਾ।
ਠੀਕ ਆ।
ਆਪਾਂ ਕੈਸ਼ ਲੈਣੇ ਆ ਬਸ।
ਠੀਕ ਹੈ ਬਾਈ।
ਜਿਹਨੇ ਵੀ ਫਿੱਟ ਆਉਂਦੀ ਆ, ਦੋ ਡੰਗ ਚੋ ਲੇ, ਚਾਰ ਚੋ ਲੇ, ਜਿਹੜਾ ਵੀ ਪਸ਼ੂ ਆਉਂਦਾ।
ਠੀਕ ਹੈ।
ਹਾਂ, ਜਾਣੀ ਲੈਣਾ ਜਿਹਨੇ ਉਹੀ ਫੋਨ ਲਾਵੇ।
ਠੀਕ ਹੈ ਬਾਈ।
ਕੋਈ ਵਹਿਮੇ ਨਾ ਯਾਰ ਆਪਾਂ ਨੂੰ ਉਹ ਗੱਲ ਕਰੇ ਵੀ ਆਪਣਾ ਵੀ ਕੰਮ ਧੰਦਾ ਥੋੜਾ ਜਿਹਾ ਬਿਜੀ ਰਹੀਦਾ।
ਠੀਕ ਹੈ ਬਾਈ। ਇੱਕ ਬਾਈ ਤਰੀਕ ਬੋਲ ਦਨੇ ਆ।
ਤਰੀਕ ਅੱਜ 20 ਆ, 6ਵਾਂ ਮਹੀਨਾ 2025।
2025 ਹੈਗਾ।
ਹਾਂ,
ਠੀਕ ਹੈ ਬਾਈ। ਦਿਨ ਹੈਗਾ ਅੱਜ ਸ਼ੁੱਕਰਵਾਰ, ਹਨਾ?
ਸ਼ੁੱਕਰਵਾਰ। ਹਾਂ।
ਠੀਕ ਹੈ ਬਾਈ। ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।